ਜਸਬੀਰ, ਜਸਬੀਰ, ਬਿਸਕੁਟ ਖਾ ਲੈ।
ਓਹੋ, ਸੌਣ ਦਵੋ, ਕੀ ਕਰਨ ਡਏ ਜੇ?
ਜਸਬੀਰ, ਆ ਉੱਠ, ਬਿਸਕੁਟ ਖਾ ਲੈ।
ਭੈਣ ਜੀ, ਸੌਣ ਦਵੋ, ਮੈਨੂੰ ਨੀਂਦ ਬੜੀ ਆਈ ਏ।
ਆ ਕੀ ਲਈ ਫਿਰਦੀ? ਜਸਬੀਰ, ਉੱਠ, ਬਿਸਕੁਟ ਖਾ ਲੈ। ਜਸਬੀਰ, ਜਸਬੀਰ, ਬਿਸਕੁਟ ਖਾ ਲੈ।
ਬਿਸਕੁਟ ਖਾਣ ਡਈ ਆ?
ਆ।
ਮਾਰ ਮੇਰੇ ਬਿਸਕੁਟ, ਮਾਰ, ਮਾਰ ਮੇਰੇ ਮੂੰਹ ਤੇ ਬਿਸਕੁਟ ਮਾਰ। ਮੈਂ ਜਰਾ ਕੁ ਸੌ ਜਾਨੀ, ਤੁਹਾਨੂੰ ਨਾਲ ਹੀ ਗੱਛ ਪੈ ਜਾਂਦੀ ਆ, ਬਿਸਕੁਟ ਖਾ ਲਾ ਜਸਵੀਰ, ਬਿਸਕੁਟ ਖਾ ਲਾ। ਮੈਂ ਨਹੀਂ ਖਾਣੇ, ਮੈਨੂੰ ਸੌਣ ਦੇ, ਮੈਨੂੰ ਮਰਨ ਦੇ। ਚਾਰ ਵਜੇ ਉੱਠਦੀ ਆ, ਸਾਰੇ ਘਰ ਦਾ ਕੰਮ ਕਰਦੀ ਆ, ਜਦੋਂ ਮੈਂ ਸੌਣ ਲੱਗਦੀ ਆ, ਆਹ ਖਾ ਲਾ ਜਸਵੀਰ, ਚਾਹ ਪੀ ਲਾ ਜਸਵੀਰ, ਪਾਣੀ ਪੀ ਲਾ। ਬੁ- ਮੈਨੂੰ ਸੌਣ ਕਿਉਂ ਨੀ ਦਿੰਦੀ? ਮੈਨੂੰ ਮਰਨ ਦੇ, ਮੈਨੂੰ ਸੌਣ ਦੇ। ਦੋ ਦਿਨ ਹੋ ਗਏ ਮੈਂ ਸੁੱਤੀ ਨਹੀਂ ਹੈਗੀ। ਜੇ ਰਾਤੀ ਆ, ਰਾਤੀ ਖਾ ਲਈ। ਜਸਵੀਰ, ਉੱਠ ਜਾ, ਆ ਫਰੂਟ ਖਾ ਲਾ, ਆ ਸਲਾਦ ਖਾ ਲਾ, ਆ ਪਤਲੀ ਹੋ ਜਾ, ਆ ਲੈ ਫੜ, ਆ ਲੈ ਫੜ, ਆ ਖਾ ਲਾ। ਨੀ ਭੈਣਾ, ਹੱਥ ਜੋੜੇ, ਮੈਨੂੰ ਸੌਣ ਦੇ, ਮੈਨੂੰ ਸੌਣ ਦੇ।
ਉਹ ਸਵਾਦ ਸੀ ਬਿਸ-
ਨਹੀਂ, ਅੱਗ ਲੱਗੇ ਤੈਨੂੰ ਤੇ ਤੇਰੇ ਸਵਾਦ ਨੂੰ ਅੱਗ ਲੱਗੇ। ਨਹੀਂ ਭੈਣਾ, ਹੱਥ ਜੜਾ ਲਾ, ਪੈਰੀ ਵਾਲਾ, ਮੈਨੂੰ ਸੌ ਲੈਣ ਦੇ।
ਜਸਬੀਰ, ਮੈਂ ਤੇਰਾ ਧਿਆਨ ਰੱਖਦੀ ਆ। ਵੇਖ, ਅਸੀਂ ਕਿੰਨੀਆਂ ਮੋਟੀਆਂ ਵਾਂ। ਹੁਣ ਤੇ ਸਾਨੂੰ ਲੋਕੀ ਵੀ ਕਹਿਣ ਲੱਗ ਪਏ ਨੇ ਮੋਟੀਆਂ ਦਾ ਟੱਬਰ ਹੈ, ਤੇ ਮੈਂ ਕਿਹਾ ਚੱਲ ਪਤਲੀ ਹੋ ਜਾਵਾਂਗੇ।
ਨੀ ਭੈਣਾ, ਮੈਂ ਕਿਹੜਾ ਹੁਣ ਵਿਆਹ ਕਰਵਾਉਣਾ ਏ? ਕੋਈ ਗੱਲ ਨਹੀਂ, ਤੂੰ ਕਰਵਾਉਣਾ ਕਰਵਾ ਲਾ, ਤੂੰ ਪਤਲੀ ਹੋ ਜਾ। ਮੈਂ ਜਿਸ ਤਰ੍ਹਾਂ ਦੀ ਆ, ਮੈਨੂੰ ਉਸ ਤਰ੍ਹਾਂ ਦੀ ਰਹਿਣ ਦੇ।
ਨਹੀਂ, ਪੈਂਟ ਨਹੀਂ ਉਹ ਪਾਣੀ, ਜੀਨ ਨਹੀਂ ਪਾਣੀ।
ਨੀ ਭੈਣਾ, ਤੂੰ ਭਾਵੇਂ ਪੈਂਟ ਛੱਡ ਕੇ ਭਾਵੇਂ ਨਿੱਕਰਾਂ ਪਾ, ਭੈਣਾ ਮੈਨੂੰ ਤੂੰ ਰਹਿਣ ਦੇ, ਮੈਨੂੰ ਸੌਣ ਦਿਆ ਕਰ। ਤੇਰਾ ਤੇ ਹੋ ਗਿਆ ਦਿਮਾਗ ਖਰਾਬ ਐਸ ਉਮਰ ਵਿੱਚ। ਚਾਰ ਵਜੇ ਉੱਠਦੀ ਆ ਤੇ ਮੈਨੂੰ ਸੈਰ ਕਰਨ ਲੈ ਜਾਂਦੀ ਆ, ਉਹ ਵੀ ਤੂੰ ਮੇਰੀ ਨੀਂਦ ਹਰਾਮ ਕਰਦੀ ਆ।
ਮੈਂ ਤੈਨੂੰ ਕੱਲ ਤੋਂ ਜਿਮ ਲੈ ਕੇ ਜਾਊਂ।
ਨੀ ਭੈਣਾ, ਹੱਥ ਜੜਾ ਲਾ, ਮੈਨੂੰ ਸੌਣ ਦੇ, ਸੌਣ ਦੇ। ਘਰ ਆ ਕੇ ਫੇਰ
ਨਹੀਂ, ਮੈਂ ਨਹੀਂ ਕੋ ਸੌਣ ਦੇਣਾ ਤੈਨੂੰ, ਤੂੰ ਮੇਰੇ ਨਾਲ ਜਾਣਾ ਹੀ।
ਨੀ ਮੈਂ ਸੋਣਾ ਹੀ, ਸੋਣਾ ਹੀ, ਸੋਣਾ ਹੀ, ਸੋਣਾ ਹੀ।
ਜਿਮ ਜਾਣਾ ਹੀ ਤੇ ਜਾਣਾ ਹੀ ਤੇ ਜਾਣਾ ਹੀ ਨਾ, ਮੈਂ ਤੇ ਪਤਲੀ ਹੋਣਾ ਹੀ, ਹੋਣਾ ਹੀ, ਹੋਣਾ ਹੀ। ਸੌਣ ਤੈਨੂੰ ਵੀ ਨਹੀਂ ਦੇਣਾ, ਤੈਨੂੰ ਹੀ ਪਤਲੀ ਕਰਨਾ ਹੀ ਕਰਨਾ ਹੀ, ਕਰਨਾ ਹੀ।
ਮੇਰੀ ਵੀ ਗੱਲ ਸੁਣ ਲਾ, ਮੇਰੀ ਵੀ ਗੱਲ ਸੁਣ ਲਾ, ਮੇਰੀ ਵੀ ਗੱਲ ਸੁਣ ਲਾ।
ਮਰ ਜਾ।
ਮੈਂ ਵੀ ਪਤਲੀ ਨਹੀਂ ਹੋਣਾ, ਨਹੀਂ ਹੋਣਾ, ਨਹੀਂ ਹੋਣਾ। ਮੈਂ ਸੋਣਾ ਹੈ, ਸੋਣਾ ਹੈ, ਸੋਣਾ ਹੈ, ਮੈਂ ਸੋਣਾ ਹੈ,
ਜਾਣਾ ਹੀ ਤੂੰ।
ਮੈਂ ਸੋਣਾ ਹੈ, ਮੈਨੂੰ ਨਹੀਂ ਪਤਾ।
ਨਹੀਂ, ਤੁਸੀਂ ਖੜ ਜਾਓ, ਖੜ ਜਾਓ, ਖੜ ਜਾਓ।
ਝਾਈ, ਤੈਨੂੰ ਕੀ ਹੋ ਗਿਆ?
ਕੀ ਹੋਇਆ?
ਇਹ ਤਾਂ ਕਹਿੰਦੀ ਮੈਂ ਪਤਲੀ ਹੋਣਾ ਹੈ, ਮੈਂ ਕਹਿੰਦੀ ਮੈਂ ਸੋਣਾ ਹੈ। ਪਰ ਤੈਨੂੰ ਕੀ ਹੋਇਆ?
ਤੈਨੂੰ ਕੀ ਹੋਇਆ?
ਨਹੀਂ, ਮੈਂ ਮੈਂ ਜਵਾਨ ਹੋਣਾ ਈ, ਨਹੀਂ ਮੈਂ ਜਵਾਨ ਹੋਣਾ ਈ, ਨਹੀਂ ਮੈਂ ਜਵਾਨ ਹੋਣਾ
Oh my god.
ਹਾਏ ਨੀ, ਇਹ ਮੈਂ ਪਤਲੀ ਹੋਣਾ ਹੀ ਹੋਣਾ ਹੀ।
ਈ, ਜਵਾਨ ਹੋਣਾ ਈ।
ਨੀ ਚੁੱਪ ਕਰ। ਝਾਈ, ਮੇਰੀ ਗੱਲ ਸੁਣ, ਇਹਨੂੰ ਤਾਂ ਇਹ ਆ ਕਿ ਮੈਂ ਪਤਲੀ ਹੋਣਾ, ਮੈਨੂੰ ਇਹ ਆ ਕਿ ਮੈਂ ਸੋਣਾ ਹੈ। ਪਰ ਤੈਨੂੰ ਕੀ ਹੋਇਆ? ਤੂੰ ਕਿ ਪਿੱਟਣ ਲੱਗ ਪਈ ਆ?
ਆਹੋ।
ਨਹੀਂ ਨਹੀਂ ਨਹੀਂ, ਮੈਂ ਜਵਾਨ ਹੋਣਾ ਈ, ਜਵਾਨ ਹੋਣਾ ਈ। ਨਹੀਂ, ਮੈਂ ਦੰਦ ਨਵੇਂ ਲਵਾਉਣੇ ਈ। ਆਹੋ।
ਮੈਂ ਸੈਰ ਕਰਨ ਜਾਣੀ, ਸੈਰ ਕਰਨ, ਸੈਰ ਕਰਨ ਜਾਣੀ, ਸੈਰ ਕਰਨ ਜਾਣੀ ਹੈ। ਆਖ ਆਖ, ਤੂੰ ਵੀ ਜਾਣਾ ਤੇ ਉਹਨੇ ਵੀ ਜਾਣਾ ਮੇਰੇ ਨਾਲ। ਸਾਰਿਆਂ ਨੇ ਜਾਣਾ, ਸਾਰਿਆਂ ਨੇ ਜਾਣਾ, ਸਾਰਿਆਂ ਨੇ ਜਾਣਾ।
ਨਹੀਂ, ਮੈਂ ਪਤਲੀ ਨਹੀਂ ਹੋਣਾ।
ਕੋਈ ਨਹੀਂ, ਮੈਂ ਵੀ ਨਹੀਂ ਸੋਣਾ, ਮੈਂ ਤੇਰੇ ਨਾਲ ਸੈਰ ਕਰਨ ਜਾਇਆ ਕਰਨਾ।
ਚੱਲ ਚੱਲੀਏ, ਆ ਜਾ।
ਨਹੀਂ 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 ਨਹੀਂ
ਚਾਹੀ ਤੂੰ ਤੂੰ ਕੋਈ ਗੱਲ ਨੀ, ਜਵਾਨ ਹੋ, ਕਰੀ ਜਾ ਕਾਰਵਾਈ ਸ਼ੁਰੂ ਕਰ, ਚਾਈ ਕਰ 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 ਚਾਈ ਕਰ।
ਨਹੀਂ ਮੈਂ ਕੱਲੀ, ਨਹੀਂ ਮੈਂ ਕੱਲੀ ਜਵਾਨ ਹਾਂ। ਹਾਂ, ਨਹੀਂ ਤੁਸੀਂ ਚਲੇ ਗਈਆਂ, ਹਾਂ, ਮੈਨੂੰ ਛੱਡ ਗਈਆਂ।
ਜਸਬੀਰ, ਉੱਠ, ਬਿਸਕੁਟ ਖਾ ਲੈ। ਜਸਬੀਰ, ਉੱਠ, ਬਿਸਕੁਟ ਖਾ ਲੈ। ਮੇਰੀ ਗੱਲ ਸੁਣ ਲੈ, ਮੈਂ ਪਤਲੀ ਹੋਣਾ ਹੀ।
ਐ ਨੀ ਮੰਨੀ,
ਹੈ ਨਹੀਂ ਮੰਨੀ।
ਐ ਨੀ ਮੰਨੀ, ਵੇਖ ਲਈ ਹਾਸਾ ਹੀ ਹੋਣਾ ਈ।
ਹਾਂ, ਨਹੀਂ ਮੰਨੀ। ਠੀਕ ਹੈ, ਇਹ ਨਹੀਂ ਮੰਨਦੀ।
ਹਾਏ ਰੱਬਾ, ਢਿੱਡ ਪੀੜ ਹੋਣ ਲੱਗ ਪਿਆ।
ਐ ਨੀ ਹੋਣੀ ਗੱਲ।
ਚਾਈ ਤੂੰ ਚੁੱਪ ਕਰ ਜਾ, ਸਵਾ ਚਾਰ ਵਜੇ ਆਪਣੇ ਲੱਗੀ। ਚਲੋ ਚਲੋ।
ਮੇਰੀ ਗੱਲ ਸੁਣ ਲੈ, ਸਵੇਰੇ ਜਾਣਾ ਹੀ ਜਿਮ। ਮੈਂ ਮੈਂ ਤੇ ਪਤਲੀ ਹੋਣਾ ਹੀ ਹੋਣਾ ਹੀ ਹੋਣਾ।
ਚੌਥੀ ਦੀ ਮਿਹਨਤ।
ਮੇਰਾ ਹੋ ਗਿਆ ਸੀ ਹੁਣ।
ਹੋ ਗਿਆ।
ਨਹੀਂ ਹੋਇਆ, ਨਹੀਂ ਹੋਇਆ।
ਹੋ ਗਿਆ।
ਨਹੀਂ, ਚਲੋ।
ਸਟਾਰਟ।
ਮੇਰੀ ਗੱਲ ਸੁਣ ਲੈ, ਸਵੇਰੇ ਜਿਮ ਜਾਣਾ ਹੀ ਤੇ ਜਾਣਾ ਹੀ, ਮੈਂ ਪਤਲੀ ਹੋਣਾ ਹੀ।
ਓਏ ਲਾ।
ਲੱਗਦਾ ਮੱਲੇ ਗਿਆ, ਨਹੀਂ ਹੋਇਆ।
ਯਾਰ, ਹੈ ਨਹੀਂ ਮੰਨੀ।
ਮੈਂ ਕਹਿ ਦਿੱਤਾ ਹੀ ਸੀ।
ਮਰ ਜਾਓ, ਮਰ ਜਾਓ, ਮਰ ਜਾਓ ਤੁਸੀਂ, ਮਰ ਜਾਓ, ਮਰ ਜਾਓ।
ਨਹੀਂ ਚਾਹੀਦਾ ਵਧੀਆ।
ਹਾਏ ਰੱਬਾ।
ਨਹੀਂ ਚਾਹੀਦਾ ਗਾਣਾ ਹੀ ਕੋਈ।